ਅੱਜ ਪੂਰਾ ਪੰਜਾਬ ਕੁਦਰਤੀ ਪਾਣੀ ਦੀ ਆਫਤ ਨਾਲ ਜੂਝ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਹੜ੍ਹਾਂ ਨਾਲ ਕਈ ਪਿੰਡ ਬਰਬਾਦ ਹੋਣ ਦੀ ਕਗਾਰ ਵਿੱਚ ਚਲੇ ਗਏ। ਫਸਲਾਂ ਦੀ ਬਰਬਾਦੀ ਦੇ ਨਾਲ ਕਈਆਂ ਦੇ ਘਰ ਵੀ ਪਾਣੀ ਦੀ ਮਾਰ ਹੇਠ ਆ ਕੇ ਡਿੱਗ ਗਏ ਤੇ ਲੋਕਾਂ ਨੂੰ ਬੇਘਰ ਹੋਣਾ ਪਿਆ। ਜਿੱਥੇ ਬਹੁਤ ਸਾਰੀਆਂ ਸੰਸਥਾਵਾਂ ਨੇ ਤੇ ਮਸੀਹ ਭਾਈਚਾਰੇ ਦੀਆਂ ਮਿਨਿਸਟਰੀਆਂ ਨੇ ਸਾਥ ਦਿੱਤਾ, ਉੱਥੇ ਹੀ Hosanna Punjabi Ministry Bishop Doctor Sukhdev Sandhu church ਦੇ ਪ੍ਰਧਾਨ ਗੁਰਸੇਵਕ ਗਿੱਲ ਤੇ ਉਹਨਾਂ ਦੀ ਟੀਮ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਕਰਨ ਲਈ ਅੱਗੇ ਆਏ। ਅਜਨਾਲਾ ਦੇ ਕੋਲ ਬਹੁਤ ਸਾਰੇ ਜੋ ਵੀ ਪਿੰਡ ਪੈਂਦੇ ਸੀ, ਕਈ ਪਿੰਡਾਂ ਦਾ ਉਹਨਾਂ ਵੱਲੋਂ ਦੌਰਾ ਕੀਤਾ ਗਿਆ ਤੇ ਹੜ੍ਹ ਪੀੜਤ ਪਰਿਵਾਰਾਂ ਦੀਆਂ ਮੁਸ਼ਕਲਾਂ ਨੂੰ ਸੁਣਦੇ ਤੇ ਪ੍ਰਧਾਨ ਗੁਰਸੇਵਕ ਗਿੱਲ ਵੱਲੋਂ ਪਿੰਡ ਲੱਖੋਵਾਲ, ਪਿੰਡ ਗੁਰਾਰ, ਪਿੰਡ ਸਰਾਹੇ, ਪਿੰਡ ਜਸਤਰ, ਪਿੰਡ ਈਸਾਪੁਰ, ਪਿੰਡ ਉਮਰਪੁਰਾ ਵਿੱਚ ਜਾ ਕੇ ਹੜ੍ਹ ਪੀੜਤ ਪਰਿਵਾਰਾਂ ਨੂੰ ਜਿੱਥੇ ਰਾਸ਼ਨ ਤੇ ਲੰਗਰ ਵਰਤਾਇਆ ਗਿਆ, ਉੱਥੇ ਹੀ ਉਹਨਾਂ ਦੀ ਟੀਮ ਵੱਲੋਂ ਹੋਰ ਵੀ ਕਈ ਤਰ੍ਹਾਂ ਦਾ ਜ਼ਰੂਰਤ ਦਾ ਸਮਾਨ ਲੋਕਾਂ ਨੂੰ ਵੰਡਿਆ ਗਿਆ। ਪ੍ਰਧਾਨ ਗੁਰਸੇਵਕ ਗਿੱਲ ਵੱਲੋਂ ਸਭ ਦਾਨੀ ਸੱਜਣਾਂ ਨੂੰ ਇਸ ਸੇਵਾ ਦੇ ਕੰਮ ਨੂੰ ਕਰਨ ਲਈ ਸਹਿਯੋਗ ਦੇਣ ਦੀ ਵੀ ਗੱਲ ਕੀਤੀ ਗਈ।
ਅਸੀਂ Hosanna Punjabi Ministry Bishop Doctor Sukhdev ji ਦੀ ਚਰਚ ਵੱਲੋਂ ਅੱਜ ਫਿਰ ਤੋਂ ਇੱਕ ਵਾਰ ਇੱਕ ਨਵੇਂ ਪਿੰਡ ਦੇ ਵਿੱਚ, ਨਵੇਂ ਨਗਰਾਂ ਦੇ ਵਿੱਚ ਜਾਵਾਂਗੇ। ਜੋ ਲੋਕ ਇਸ ਮੁਸੀਬਤ ਦੇ ਵਿੱਚ ਗੁਜ਼ਰ ਰਹੇ ਨੇ, ਉਹਨਾਂ ਦੀ ਸਾਰ, ਉਹਨਾਂ ਦੇ ਨਾਲ ਜਾ ਕੇ ਗੱਲਬਾਤ ਕਰਾਂਗੇ। ਉਹਨਾਂ ਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ, ਉਹਨਾਂ ਨੂੰ ਮੁਹੱਈਆ ਕਰਾਵਾਂਗੇ। ਔਰ ਇਸੇ ਤਰ੍ਹਾਂ ਇਹ ਅੱਜ ਹੀ ਨਹੀਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਦੇਰ ਇਹ ਆਫਤ ਚੱਲ ਰਹੀ ਹੈ, ਜਿੰਨੀ ਦੇਰ ਸਾਡੇ ਪੰਜਾਬ ਦੇ ਹਾਲਾਤ ਪਰਮੇਸ਼ਵਰ ਸਵਰਗ ਦੇ ਵਿੱਚੋਂ ਫਿਰ ਤੋਂ ਪਹਿਲਾਂ ਵਰਗੇ ਬਹਾਲ ਨਹੀਂ ਕਰਦਾ, ਉਸ ਸਮੇਂ ਤੱਕ ਇਹ ਸਾਡੀ ਸੁਵਿਧਾ, ਇਹ ਸਾਡੀ ਮਿਨਿਸਟਰੀ ਓਸੈਮ ਗ੍ਰੇਸ ਟਰਸਟ ਵੀ ਸਾਡੇ ਨਾਲ, ਜੋ ਹਮੇਸ਼ਾ ਸਾਡੇ ਨਾਲ ਮਿਲ ਕੇ ਚੱਲਦੀ ਏ, ਔਰ ਅਸੀਂ ਦੋਨੋਂ ਮਿਲ ਕੇ ਮਿਨਿਸਟਰੀਆਂ ਹਮ ਕਰਤੇ रहेंगे ਲੋਗੋਂ ਕੀ ਸੇਵਾ। ਔਰ ਇਸ ਸੇਵਾ ਦੇ ਵਿੱਚ ਕਿਸੇ ਵੀ ਮੇਰੇ ਭੈਣ ਭਾਈ ਨੇ ਸਹਿਯੋਗ ਦੇਣਾ ਹੈ, ਔਰ ਟਰਸਟ ਦਾ, ਮਿਨਿਸਟਰੀ ਦਾ ਨੰਬਰ ਇਸ ਦੇ ਉੱਪਰ ਚੱਲਦਾ ਵਾ, ਤੁਸੀਂ ਉਸ ਦੇ ਉੱਪਰ ਕੰਟੈਕਟ ਕਰਕੇ ਸੇਵਾ ਆਪਣੀ ਆਪਣੀ ਭੇਟ ਭੇਜ ਸਕਦੇ ਹੋ। ਪ੍ਰਭੂ ਤੁਹਾਨੂੰ ਬਹੁਤ ਸਾਰੀ ਆਸ਼ੀਸ਼, ਬਹੁਤ ਸਾਰੀ ਬਰਕਤ ਦੇਵੇ। ਹਾਲੇਲੂਇਆ, ਹਾਲੇਲੂਇਆ। ਆਪ ਸਭ ਨੂੰ ਜੈ ਮਸੀਹ ਕੀ।
ਜੈ ਮਸੀਹ ਕੀ।
ਧਿਆਨ ਨਾਲ ਇੱਧਰ ਦੀ ਹੋ ਜਾਣਾ ਸਗੋਂ।
ਇੱਧਰ ਦੀ ਆਓ।
ਆਹੋ, ਇੱਧਰ ਦੀ। ਆਪਰੇਸ਼ਨ ਕਰਾਓ ਤੇ ਆਪਰੇਸ਼ਨ ਦੀ ਗਰੰਟੀ ਨਹੀਂ ਦਿੰਦੇ ਤੇ ਮੁੜ ਕੇ ਸਾਡੇ ਕੋਲ ਵੀ ਗੁੰਜਾਇਸ਼ ਨਹੀਂ ਹੈਗੀ।
ਕਿੰਨੇ ਬੱਚੇ ਆ?
ਬੱਚੇ ਚਾਰ।
ਹੁਣ ਆਪਰੇਸ਼ਨ ਹੋਇਆ ਨਹੀਂ ਅਜੇ?
ਗਰੰਟੀ ਨਹੀਂ ਦਿੰਦਾ ਡਾਕਟਰ ਚਾਵਲਾ ਜਿਹੜਾ ਨਾ, ਇਹਨਾਂ ਸਾਡੇ ਸਰਪੰਚ ਨੇ ਘੱਲਿਆ ਸੀ।
ਕਾਹਦੀ ਗਰੰਟੀ ਮੰਗਦੇ ਹੋ?
ਗਰੰਟੀ ਉਹ ਆਂਦੇ ਵੀ ਜੇ ਮਤਲਬ ਤੁਰ ਨਹੀਂ ਸਕਦੀ ਜੇ।
वो ये कह रहे हैं कि ऑपरेशन करेंगे पर चलने की गारंटी नहीं है।
ਚੱਲਣ ਦੀ ਗਰੰਟੀ ਨਹੀਂ।
चलने की गारंटी नहीं, ਚੱਲੂਗੀ ਨਹੀਂ ਚੱਲੂਗੀ।
ਫਿਰ ਸਾਰੇ ਕਹਿੰਦੇ ਵੀ ਰਹਿਣ ਦੇ ਹੁਣ, ਫਿਰ ਇਸ ਤਰ੍ਹਾਂ ਤੇ ਬੈਠੀ ਬੱਚਿਆਂ 'ਚ ਤੇ ਮੁੜ ਕੇ ਆਉਣਾ ਵਾ ਜ਼ਿਆਦਾ ਹੀ ਕੰਮ ਤੇਰਾ ਖਰਾਬ ਹੋ ਜਾਣਾ।
ਠੀਕ ਹੈ। ਹੋਰ ਭੈਣ, ਸਾਡੇ ਲਈ ਸੇਵਾ ਦੱਸ ਕੋਈ।
ਲੈ ਤੇ ਹੁਣ ਮੈਂ ਤੁਹਾਨੂੰ ਕੀ ਦੱਸਾਂ, ਤੁਸੀਂ ਵੇਖ ਨਹੀਂ ਰਹੇ ਜੇ ਹਾਲਾਤ।
ਨਹੀਂ ਨਹੀਂ, ਜੇ ਆਪਰੇਸ਼ਨ ਕਰਾਉਣਾ ਤੇ ਅਸੀਂ, ਸਾਡਾ ਟਰਸਟ ਆ, ਸਾਡੀ ਮਿਨਿਸਟਰੀ ਆ, ਅਸੀਂ ਤੁਹਾਡਾ ਆਪਰੇਸ਼ਨ ਵੀ ਕਰਾਵਾਂਗੇ। ਪ੍ਰਭੂ ਨੇ ਭੇਜਿਆ ਹੈ ਤੁਹਾਡੀ ਮਦਦ ਦੇ ਲਈ। ਅਸੀਂ ਕਦੀ ਸੋਚਿਆ ਵੀ ਨਹੀਂ। ਇਹ ਪਰਮੇਸ਼ਰ ਦੀ ਯੋਜਨਾ ਹੈ ਕਿ ਜਿਹੜਾ ਇਹ ਸਮਾਂ ਹੈ, ਇਸ ਸਮੇਂ ਦੇ ਵਿੱਚ ਹਰ ਇੱਕ ਭੈਣ ਭਾਈ ਦੀ ਸਾਰ ਲੈਣ ਦਾ ਸਾਡਾ ਸਭਨਾਂ ਦਾ ਫਰਜ਼ ਬਣਦਾ ਹੈ।
ਹਾਂਜੀ।
ਜੀ।
ਠੀਕ ਹੈ। ਇਸ ਦੇ ਵਿੱਚ ਪਾਸਟਰ ਤੇਜਪਾਲ ਜੀ ਜੋ ਹੁਸੈਨ ਗ੍ਰੇਸ ਟਰਸਟ ਚਲਾਉਂਦੇ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ। ਹਾਲੇਲੂਇਆ। ਸਭ ਨੂੰ ਜੈ ਮਸੀਹ ਕੀ। ਅੱਜ ਅਜਨਾਲਾ ਦੇ ਪਿੰਡ ਗਰਾਲਾ ਦੇ ਵਿੱਚ ਵੱਖ-ਵੱਖ ਘਰਾਂ ਦੇ ਵਿੱਚ ਜਿਹੜੇ ਪੀੜਤ ਪਰਿਵਾਰ ਨੇ ਔਰ ਜਿਨ੍ਹਾਂ ਦੇ ਘਰਾਂ ਦੇ ਉੱਪਰ ਛੱਤਾਂ ਨਹੀਂ ਆ, ਉਹਨਾਂ ਦੀ ਸਾਰ ਲੈਣ ਦੇ ਲਈ ਹੋਸਾਨਾ ਪੰਜਾਬੀ ਮਿਨਿਸਟਰੀ ਬਿਸ਼ਪ ਡਾਕਟਰ ਸੁਖਦੇਵ ਜੀ ਦੀ ਚਰਚ ਵੱਲੋਂ ਪੂਰੀ ਟੀਮ ਔਰ ਮੇਰੇ ਨਾਲ ਪਾਸਟਰ ਤੇਜਪਾਲ ਜੀ ਔਸਮ ਗ੍ਰੇਸ ਟਰਸਟ ਵੱਲੋਂ ਹਰ ਸਮੇਂ ਹਰ ਘੜੀ ਸਾਡੇ ਨਾਲ ਖੜਦੇ ਨੇ। ਇਹਨਾਂ ਲੋਕਾਂ ਦੀ, ਇਹਨਾਂ ਸਾਰੇ ਭੈਣ ਭਾਈਆਂ ਦੀ ਮਦਦ ਦੇ ਲਈ ਅਸੀਂ ਨਿਕਲੇ ਹਾਂ ਔਰ ਘਰ ਘਰ, ਨਗਰ ਨਗਰ, ਹਰ ਪਿੰਡ ਦੇ ਵਿੱਚ ਜਾ ਕੇ ਅੱਜ ਅਸੀਂ ਇਹਨਾਂ ਦੁਖੀ ਪਰਿਵਾਰਾਂ ਨੂੰ ਮਿਲ ਰਹੇ ਹਾਂ ਔਰ ਪ੍ਰਭੂ ਇਹਨਾਂ ਦੇ ਉੱਤੇ ਆਪਣਾ ਆਸ਼ੀਸ਼ ਬਰਕਤ ਵਾਲਾ ਹੱਥ ਬਣਾਈ ਰੱਖੇ। ਔਰ ਜਿੰਨੇ ਵੀ ਭੈਣ ਭਾਈ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਆ, ਸਾਡੇ ਟਰਸਟ ਦੇ ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ। ਔਰ ਜ਼ਰੂਰਤ ਹੈ ਕਿ ਇਹਨਾਂ ਪਰਿਵਾਰਾਂ ਦੇ ਲਈ ਅਸੀਂ ਸਾਰੇ ਹੱਥ ਵਧਾਈਏ। ਹਾਲੇਲੂਇਆ। ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਹੇ ਇਹ ਸਾਰੇ ਨਗਰ, ਇਹ ਸਾਰੇ ਪਰਿਵਾਰ, ਇਹ ਤੁਹਾਡੀ ਮਦਦ ਚਾਹੁੰਦੇ ਨੇ ਔਰ ਤੁਹਾਡੀ ਮਦਦ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਅਸੀਂ ਜਿੰਨੀ ਜੋਗੇ ਪਰਮੇਸ਼ਵਰ ਨੇ ਸਾਨੂੰ ਬਣਾਇਆ ਹੈ, ਇਹ ਸਾਰੀ ਪੂਰੀ ਟੀਮ ਜੋ ਅਜਨਾਲਾ ਦੀ ਟੀਮ ਵੀ ਔਰ ਹਰ ਇੱਕ ਸ਼ਹਿਰ, ਹਰ ਇੱਕ ਨਗਰ ਤੋਂ ਪਹੁੰਚੇ ਆ, ਜਿੰਨੀ ਜੋਗੇ ਪਰਮੇਸ਼ਵਰ ਨੇ ਬਣਾਇਆ, ਹਰ ਇੱਕ ਦੀ ਮਦਦ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਕਰ ਰਹੇ ਆ। ਪ੍ਰਭੂ ਤੁਹਾਨੂੰ ਵੀ ਇਸ ਜੋਗੇ ਬਣਾਏ ਕਿ ਤੁਸੀਂ ਹਰ ਇੱਕ ਦੀ ਮਦਦ ਕਰ ਸਕੋ। ਹਾਲੇਲੂਇਆ। ਪਰਮੇਸ਼ਵਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼, ਬਹੁਤ ਸਾਰੀ ਬਰਕਤ ਦੇਵੇ।
ਹਾਲੇਲੂਇਆ।
हालेलुया। मैं भी आपको कहना चाहता हूँ भाई जी, थोड़ा सा मैं भी आपको कहना चाहता हूँ कि परमेश्वर वचन में लिखा, जिस भाई को, किसी भाई को परमेश्वर ने संसार की संपत्ति दी है, संसार का माल दिया है, वो अपने दूसरे भाइयों की सुधि रखे। तो मैं कहना चाहता हूँ कि हमारे जितने भी लोग हमें देख रहे हैं या हमारे साथ जुड़े हैं, वो क्या करे, वो हमारे भाइयों को लिए हाथ बढ़ाए, हमारे बहनों के लिए हाथ बढ़ाए। और ऐसे मजबूर लोग जो चल नहीं सकते, तुर नहीं सकते हैं, पीड़ा में है, आप बाहर निकलेंगे, पानी भरा हुआ है, यहाँ से बाहर नहीं जा सकते लोग, खाने की दिक्कत है, पीने की दिक्कत है। आप छतें देख रहे हैं, घर की हालत देख रहे हैं, कुछ भी नहीं है, सरकार का कोई हाथ नहीं है यहाँ तक आने में। मगर हम परमेश्वर का धन्यवाद करते हैं कि परमेश्वर ने मुझे और आपको आशीष किया है। जितने भाई बहन काबिल हैं वो जरूर अपने हाथ को बढ़ाइए, परमेश्वर आपको आशीष करेगा। बोलो हालेलुया। हालेलुया। सिस्टर जी, आपको थोड़ी सेवा हमारी तरफ से, और परमेश्वर आपको बहुत आशीष दे। प्रभु इसने चंगा भी कर और इनके जीवन में काम।
ਫੇਰ ਆਉਂਦੇ ਰਵਾਂਗੇ ਮੇਰੀ ਭੈਣ, ਠੀਕ ਹੈ, ਮਿਲਦੇ ਰਵਾਂਗੇ ਤੁਹਾਨੂੰ, ਠੀਕ ਹੈ, ਠੀਕ ਹੈ ਜੀ।
बिल्कुल आवेंगे, दोबारा आवेंगे हम, ठीक है ना जी।
ਸਭ ਨੂੰ ਜੈ।
जय मसीह की, जय मसीह की।
ਮੇਰੇ ਵੱਲੋਂ ਤੁਹਾਨੂੰ ਬਹੁਤ ਸਾਰਾ ਪਿਆਰ ਹੈ। ਅੱਜ HOSANA PUNJABI MINISTRY ਦੀ ਟੀਮ ਪੂਰੀ ਪਿੰਡ ਈਸਾਪੁਰ ਅਜਨਾਲਾ ਦੇ ਕੋਲ ਪਹੁੰਚੀ ਹੈ ਔਰ ਮੇਰੇ ਨਾਲ ਹੋਸਮ ਗ੍ਰੇਸ ਟਰਸਟ ਤੋਂ ਪਾਸਟਰ ਤੇਜਪਾਲ ਜੀ ਪਹੁੰਚੇ ਨੇ ਦਿੱਲੀ ਵਾਲੇ, ਜੋ ਕਿ ਟਰਸਟ ਹਰ ਇੱਕ ਦੀ ਮਦਦ ਕਰਨ ਦੇ ਲਈ, ਹਰ ਇੱਕ ਦੀ ਸਾਰ ਲੈਣ ਦੇ ਲਈ ਇਹ ਮਿਨਿਸਟਰੀ ਦੇ ਨਾਲ ਜੁੜੇ ਨੇ। ਔਰ ਮੈਂ ਚਾਹਣਾ ਇਹ ਪਰਿਵਾਰ ਜੋ ਖੜਾ ਏ, ਇਸ ਪਰਿਵਾਰ ਦੇ ਕੋਲ ਅੱਜ ਖਾਣ ਦੇ ਲਈ ਵੀ ਕੋਈ ਵਸਤੂ ਨਹੀਂ ਹੈ। ਛੋਟੇ ਛੋਟੇ ਬੱਚੇ ਨੇ ਇਹਨਾਂ ਦੇ, ਤੁਸੀਂ ਵੇਖ ਸਕਦੇ ਹੋ। ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਭ ਨੂੰ, ਇਹਨਾਂ ਦੀ ਮਦਦ ਦੇ ਲਈ ਨਿਕਲੋ ਔਰ ਇਹਨਾਂ ਦੀ ਸਹਾਇਤਾ ਕਰਨ ਦੇ ਲਈ ਹਰ ਇੱਕ ਭੈਣ ਭਾਈ ਯੋਗਦਾਨ ਪਾਓ, ਜੋ ਕਿ ਇਹਨਾਂ ਦੇ ਡੰਗਰ ਜੋ ਭੁੱਖੇ ਮਰ ਰਹੇ ਨੇ, 200 ਦੇ ਕਰੀਬ ਇਹਨਾਂ ਦੇ ਡੰਗਰ ਹੈ, ਇਹਨਾਂ ਦੇ ਕੋਲ ਉਹਨਾਂ ਨੂੰ ਪਾਉਣ ਦੇ ਲਈ ਚਾਰਾ ਵੀ ਨਹੀਂ ਹੈ। ਮੇਰੀ ਆਪ ਸਭ ਨੂੰ ਬੜੀ ਨਿਮਰਤਾ ਸਹਿਤ ਬੇਨਤੀ ਹੈ ਕਿ ਇਹਨਾਂ ਦੀ ਮਦਦ ਦੇ ਲਈ ਤੁਸੀਂ ਵੀ ਨਿਕਲੋ ਔਰ ਜੋ ਮਦਦ ਦਾਨ ਦਸਵੰਧ ਦੇ ਨਾਲ, ਭੇਟਾ ਕਰਨ ਦੇ ਨਾਲ ਇਹਨਾਂ ਦੀ ਮਦਦ ਹੋ ਸਕੇ, ਤੁਸੀਂ ਭੇਟਾ ਸਾਡੇ ਨੰਬਰ ਦੇ ਉੱਪਰ, ਸਾਡੇ ਨੰਬਰ ਚੱਲ ਰਹੇ ਨੇ ਉਹਨਾਂ ਦੇ ਉੱਪਰ ਪਹੁੰਚਾ ਸਕਦੇ ਹੋ। ਪਰਮੇਸ਼ਵਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼, ਬਹੁਤ ਸਾਰੀ ਬਰਕਤ ਦੇਵੇ। ਹਾਲੇਲੂਇਆ।
ਹਾਲੇਲੂਇਆ।
ਧੰਨਵਾਦ।